ਮੈਂ ਤਾਂ GST ਦੇ ਰਿਹਾ, ਉਹਦੀ ਤਨਖਾਹਾਂ ਤੁਹਾਨੂੰ ਮਿਲਦੀਆਂ ਨੇ।
ਤੇ ਫਿਰ ਤੂੰ ਸੜਕ ਦੀ ਥੋੜੀ ਤਨਖਾਹ ਆਪਣਾ ਦੇਣਾ।
ਸੜਕ ਵੀ ਸਾਡੇ ਟੈਕਸ ਤੋਂ ਬਣਦੀ ਹੈ ਸਰ। ਪ੍ਰਸ਼ਾਸਨ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਨਹੀਂ ਬਣਦਾ।
ਪਾਰਕਿੰਗ ਨੂੰ ਲੈ ਕੇ ਕੱਲ ADC Gurdaspur ਖੁਦ ਬਾਜ਼ਾਰਾਂ ਵਿੱਚ ਨਿਕਲੇ ਸੀ। ਅਜੇ ਟ੍ਰੈਫਿਕ ਪੁਲਿਸ ਗੁਰਦਾਸਪੁਰ ਵੀ ਜਿਹੜੀ ਆ ਉਹ ਨਜਾਇਜ਼ ਪਾਰਕਿੰਗ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਵਿੱਚ ਜਿਹੜੀ ਆ ਉਹ ਵਾਹਨ ਜਿਹੜੇ ਆ ਉਹ ਚੁੱਕੇ ਜਾ ਰਹੇ ਨੇ। ਸੋ ਇੱਕ ਵਾਹਨ ਚੁੱਕਿਆ ਵਾ, ਕਾਫੀ ਬਹਿਸ ਬਸਾਈ ਵੀ ਹੋ ਰਹੀ ਆ, ਆਪਾਂ ਵੇਖ ਲੈਂਦੇ ਆ ਕੀ ਗੱਲਬਾਤ ਕਰ ਰਹੇ ਆ।
ਉਹ ਉੱਥੋਂ ਆਣ ਕੇ ਚੱਲ ਕਰ ਲੈਂਦੇ ਆ, ਹੁਣ ਤੁਸੀਂ ਜਿਹੜਾ
ਸੋ
ਵਪਾਰੀ ਕੋ ਤੁਸੀਂ GST ਲੈਂਦੇ, ਫਿਰ ਉਹਦਾ ਸਾਨੂੰ ਕੀ ਦਿੰਦੇ ਜੇ?
ਬੰਦਾ ਰੱਖਿਆ
ਫਿਰ ਜੇ ਇਹ ਗੱਲਾਂ ਕਰਨੀਆਂ, ਵਪਾਰੀ ਸਰਕਾਰ ਦਿੰਦੀ ਨਾ, ਉਸੇ ਤੇ ਤਨਖਾਹ ਲੈ ਰਹੇ ਸਰ।
ਕਿਹੜਾ ਮੈਂ ਲੈਣਾ GST,
ਮੈਂ ਤਾਂ GST ਦੇ ਰਿਹਾ, ਉਹਦੀ ਤਨਖਾਹਾਂ ਤੁਹਾਨੂੰ ਮਿਲਦੀਆਂ ਨੇ।
ਤੇ ਫਿਰ ਤੂੰ ਸੜਕ ਦੀ ਥੋੜੀ ਤਨਖਾਹ ਆਪਣਾ ਦੇਣਾ।
ਸੜਕ ਵੀ ਸਾਡੇ ਟੈਕਸ ਤੋਂ ਬਣਦੀ ਹੈ ਸਰ, ਲੋਕਾਂ ਦਾ ਟੈਕਸ ਆਉਂਦਾ ਉਹ ਵੀ। ਸਰ ਜੀ ਦੇਖੋ, ਪ੍ਰਸ਼ਾਸਨ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਨਹੀਂ ਬਣਦਾ।
ਸੜਕ ਜਿਹੜੀ ਹੈ, ਇੱਕ ਮਿੰਟ ਹੋ ਜਾ, ਉਹ ਸੜਕ ਰੋਕਣ ਵਾਸਤੇ ਹੈ,
ਪ੍ਰਸ਼ਾਸਨ ਪਰੇਸ਼ਾਨ ਕਰਨ ਨੂੰ ਨਹੀਂ ਹੁੰਦਾ, ਲੋਕਾਂ ਦੀ ਸਹੂਲਤ ਲਈ ਹੁੰਦਾ ਆ।
ਸੜਕ ਰੋਕਣ ਵਾਸਤੇ ਥੋੜਾ ਆ।
ਸੜਕ ਰੋਕਣ ਲਈ ਬਿਲਕੁਲ ਨਹੀਂ ਹੈਗਾ ਸਰ। ਆਪਾਂ ਸਿਕਿਉਰਿਟੀ ਗਾਰਡ ਲਾਇਆ ਉੱਥੇ ਕਿ ਤੁਸੀਂ ਪ੍ਰੋਪਰਲੀ ਲੋਕਾਂ ਨੂੰ ਲੰਘਣ ਦਾ ਰਸਤਾ ਹੋ ਜੇ।
ਆ ਜਾਓ ਹੁਣ ਉੱਥੇ ਹੀ ਚੱਲਦੇ ਆ, ਤੁਹਾਡੇ ਸਿਕਿਉਰਿਟੀ ਗਾਰਡ ਨੂੰ ਪੁੱਛ ਲੈਂਦੇ ਆ।
ਬਾਰਿਸ਼ ਪੈਂਦੀ, ਮੇਰੀ ਗੱਲ ਸਿਕਿਉਰਿਟੀ ਗਾਰਡ ਨੂੰ ਪੁੱਛ ਲਓ ਤੁਸੀਂ ਬਿਲਕੁਲ।
ਆ ਜਾਓ, ਉੱਥੇ ਹੀ ਚੱਲ ਜਾਂਦੇ ਆ ਜਿੱਥੇ ਤੁਹਾਡਾ ਹੈਗਾ ਇੰਸਟੀਚਿਊਟ।
ਬਾਰਿਸ਼ ਪਈ ਆ, ਪਾਣੀ ਉੱਥੇ ਇਕੱਠਾ ਹੋ ਗਿਆ ਵਾ, ਕੋਈ ਅਰੇਂਜਮੈਂਟ ਨਹੀਂ ਹੈਗਾ, ਲੋਕਾਂ ਦੇ ਪਰੇਸ਼ਾਨੀ ਲਾ ਕੇ ਪਾਣੀ ਝਬੱਚੇ ਵਾਂਗ ਪਾਣੀ ਭਰਦਾ ਆ। ਉਸ ਵੇਲੇ ਕਿੱਥੇ ਆ ਪ੍ਰਸ਼ਾਸਨ
ਕੀ ਗੱਲਬਾਤ ਕੀ ਹੋਈ ਹੈ ਸਰ?
ਉਹ ਫਿਰ ਕਮੇਟੀ ਵਾਲਿਆਂ ਹੈਂ,
ਕਿਉਂ ਕੀ ਗੱਲਬਾਤ ਹੋਈ
ਤੇ ਕਮੇਟੀ ਵਾਲੇ? ਸਰ ਤੁਸੀਂ ਅਧਿਕਾਰੀ ਤੇ ਮੈਂ
ਉਹ ਇੱਥੇ ਇੱਕ ਮਿੰਟ ਯਾਰ ਚੁੱਪ ਕਰ। ਇੱਥੇ ਐਕਸੀਡੈਂਟ ਹੋਇਆ ਸੀਗਾ, ਸਾਨੂੰ ਮੈਸੇਜ ਗਿਆ, ਅਸੀਂ ਆਏ ਆ। ਆਹ ਜਿਹੜਾ ਉਹ ਹੈਗਾ ਓਰੀਨ ਇੰਸਟੀਚਿਊਟ ਆ ਕੋਈ, ਇਹਨਾਂ ਦੇ ਕੋਈ 100-150 ਬੱਚਾ ਉੱਥੇ ਸਿੱਖਿਆ ਪ੍ਰਾਪਤ ਕਰਦਾ ਆ। ਮੈਨੂੰ ਇਹ ਨਹੀਂ ਪਤਾ ਕਾਹਦੀ ਆ, ਉਹ ਕਹਿੰਦੇ ਆ ਬਿਊਟੀ ਪਾਰਲਰ ਦੀ ਆ। ਉਹ 100-150 ਬੱਚੇ ਦੀ ਹੀ ਸਕੂਟਰੀ ਜਿਹੜੀ ਆ ਇੱਥੋਂ ਤੱਕ ਆਈ, ਠੀਕ ਹੈ ਨੀ?
100-150 ਸਕੂਟਰ ਸਰ ਨਹੀਂ ਪੈਂਦੇ
ਇਹ ਓਨਰ ਨੇ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਵੀ ਮੈਂ ਇਹ ਚਾਹੇ ਇਹ ਉਹਦੇ ਪਾਰਕ ਬਿਲਡਿੰਗ ਦੇ ਓਨਰ ਨੇ ਜਾਂ ਕਿੱਦਾਂ ਆ। ਇਹ ਕਹਿੰਦੇ ਆ ਕਿ ਸਾਨੂੰ ਮਤਲਬ ਜਿਹੜੀ ਇਹ ਸਮੱਸਿਆ ਆ ਵੀ ਸਾਨੂੰ ਦੱਸੋ ਵੀ ਅਸੀਂ ਪਾਰਕਿੰਗ ਕਰੀਏ ਕਿੱਥੇ। ਤੇ ਜਦੋਂ ਇਹਨਾਂ ਨੇ ਬਿਲਡਿੰਗ ਬਣਾਈ ਉਦੋਂ ਪਾਰਕਿੰਗ ਦਾ ਤੇ ਇਹਨਾਂ ਨੇ ਨਕਸ਼ਾ ਪਾਸ ਕਰਾਉਣਾ ਸੀ, ਠੀਕ ਹੈ ਨੀ? ਹੁਣ ਕਿਰਾਇਆ ਤੇ ਇਹ ਲੈਂਦੇ ਨੇ, ਅਸੀਂ ਤੇ ਲੈਂਦੇ ਨਹੀਂ। ਤੇ GST ਤੋਂ ਜੇ ਸੜਕਾਂ ਬਣਦੀਆਂ ਤੇ ਸੜਕਾਂ ਰੋਕਣ ਵਾਸਤੇ ਥੋੜੀਆਂ ਬਣਦੀਆਂ।
ਸਰ, ਰੋਕਣ ਵਾਸਤੇ ਨਹੀਂ ਬਣਦੀਆਂ
ਕੀ ਸਰ ਐਕਸੀਡੈਂਟ ਹੋਇਆ ਅੱਜ ਸਵੇਰੇ? ਹੋਇਆ ਕੀ ਹੈ
ਐਕਸੀਡੈਂਟ ਹੋਇਆ ਸੀ ਇੱਥੇ, ਕੋਈ ਬਾਪ ਬੇਟੀ ਜਾ ਰਹੇ ਸੀ, ਉਹਨਾਂ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ। ਅਸੀਂ ਜਦੋਂ ਆਏ ਆ ਉੱਥੇ ਸਾਰਾ ਹੀ ਜਿਹੜਾ ਆਪਣਾ ਰੋਡ ਸੀ ਉਹ ਸਕੂਟਰੀਆਂ ਨੇ ਬਲਾਕ ਕੀਤਾ ਹੈ। ਮੇਰੇ ਕੋਲ ਮੂਵੀ ਵੀ ਹੈਗੀ ਹੈ, ਤੁਹਾਡੇ ਤੋਂ ਪਹਿਲਾਂ ਜਗਬਾਣੀ ਵਾਲੇ ਵੀ ਆਏ ਸੀ ਤੇ ਉਹਦੇ ਕਰਕੇ ਸਾਰੀ ਪ੍ਰੋਬਲਮ ਹੋਈ ਆ। ਇੱਕ ਇਹਨਾਂ ਨੇ ਉੱਥੇ ਰੱਖਿਆ ਹੈ, ਚਲੋ ਸਿਕਿਉਰਿਟੀ ਗਾਰਡ ਬਜ਼ੁਰਗ ਹੈ, ਉਹਨਾਂ ਨੂੰ ਮੈਂ ਪੁੱਛਿਆ ਤੁਹਾਡੀ ਉਮਰ ਕਿੰਨੀ ਹੈ, ਉਹ ਕਹਿੰਦੇ 60 ਸਾਲ ਤੋਂ ਉੱਪਰ ਹੈ। 60 ਸਾਲ ਤੋਂ ਉੱਪਰ ਜਿਹੜਾ ਬਜ਼ੁਰਗ ਹੈ ਉਹ ਕੀ ਕਰੂਗਾ, ਕਿਹਨੂੰ ਕਹੂਗਾ ਵੀ ਇੱਥੇ ਨਾ ਲਾ, ਇੱਥੇ ਨਾ ਲਾ, ਠੀਕ ਹੈ ਨੀ? ਕਈ ਵਾਰੀ ਆਪ ਹੀ ਫੜ ਕੇ ਗਾਂਹ ਪਿਛਾਂਹ ਕਰਨੀ ਪੈਂਦੀ ਹੈ, ਉਹ ਕਿੱਦਾਂ ਹੋਊਗੀ? ਤੇ ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਜਿੰਨੇ ਵੀ ਇੰਸਟੀਚਿਊਟ ਨੇ ਜਾਂ ਆਹ ਵੇਖ ਲਓ ਤੁਹਾਡੇ ਆਹ ਆ, ਇਹਨਾਂ ਤੇ ਦੇਖ ਲਓ ਬਾਹਰ, ਇੱਧਰ ਮਾਰੋ ਇੱਧਰ ਨੂੰ ਕੈਮਰਾ, ਤੇ ਆਹ ਕਿੱਦਾਂ ਇਹਨਾਂ ਨੇ ਜਿਹੜਾ ਵਹੀਕਲ ਜਿਹੜੇ ਲਾਏ ਨੇ, ਉਹ ਉਧਰ ਵੇਖ ਲਓ ਕਿੱਦਾਂ ਲਾਏ ਨੇ।
ਸਰ। ਆਪਾਂ ਇਹੀ ਕਹਿੰਦੇ ਆ ਕਿ ਸਾਡੇ ਤੇ ਲਾਂਛਨ ਹਰ ਤਰੀਕੇ ਦਾ ਹੋ ਜਾਂਦਾ ਆ।
ਇਹ ਸਾਰੀ ਜਿਹੜੀ ਹੈ ਨਾ, ਇਹ ਟ੍ਰੈਫਿਕ ਦੀ ਤੇ ਨਹੀਂ ਡਿਊਟੀ ਬਣਦੀ, ਠੀਕ ਹੈ ਨੀ? ਵੀ ਅਸੀਂ ਸਾਰਾ ਕੰਮ ਕਰਨਾ ਆ। ਪ੍ਰਸ਼ਾਸਨ ਦੇ ਵਿੱਚ ਤੇ ਮਤਲਬ ਅਸੀਂ ਆਂਦੇ ਆ, ਪਰ ਇਹ ਸੜਕਾਂ ਛੁੜਕਾਂ ਦਾ ਮਸਲਾ ਜਿਹੜਾ ਆ, ਇਹ ਅਸੀਂ ਕਲੀਅਰ ਕਰਾਣੀਆਂ ਨੇ, ਨਾ ਕਿ ਅਸੀਂ ਰੋਕਣ ਦੇਣੀਆਂ ਨੇ ਕਿਸੇ ਨੂੰ।
ਪਰ ਸਰ ਸਾਨੂੰ ਉਸੇ ਚੀਜ਼ ਦਾ ਆਪਾਂ ਤੁਹਾਡੇ ਕੋਲ ਸੋਲੂਸ਼ਨ ਮੰਗਦੇ ਆ। ਸਾਨੂੰ ਦੱਸ ਦਿਓ ਕੋਈ ਲਾਈਨ ਮਾਰ ਕੇ ਕਿ ਬਈ ਇੱਥੇ ਤੱਕ ਪਾਰਕ ਕਰਨਾ, ਅੱਗੇ ਨਹੀਂ ਕਰਨਾ।
ਕੱਲ ਸਰ
ਇਹ ਸੜਕਾਂ ਹੁਣ ਜਿਹੜੀ ਮਿੱਟੀ ਹੈ,
ਡਿਮਾਰਕੇਸ਼ਨ ਕੋਈ ਹੈ ਹੀ ਨਹੀਂ।
ਏਡੀਸੀ ਗੁਰਦਾਸਪੁਰ ਕੱਲ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਵਾਈਟ ਪੱਟੀ ਆ ਜਾਂ ਜਿਹੜੀ ਯੈਲੋ ਲਾਈਨ ਲੱਗੀ ਹੋਈ ਆ, ਦੁਬਾਰਾ ਵੀ ਲਾ ਰਹੇ ਹੋ ਬਾਜ਼ਾਰ 'ਚ। ਉਹਦੇ ਤੋਂ ਸਰ ਉਹਨਾਂ ਨੇ ਕਿਹਾ ਕਿ ਥੱਲੇ ਥੱਲੇ ਵਾਹਨ ਜਿਹੜੇ ਉਹ।
ਹਾਂ ਸਰ, ਇੱਥੇ ਕੋਈ ਹੈ ਹੀ ਨਹੀਂ ਵਾਈਟ ਲਾਈਨ, ਯੈਲੋ ਲਾਈਨ।
ਓਏ ਉਹ ਇਦਾਂ ਆ ਨਾ, ਕਈ ਪੱਚ ਪੁੱਚ ਲੱਗੇ ਨੇ ਸੜਕਾਂ ਤੇ, ਪੱਚ ਲੱਗੇ ਨੇ, ਨਵੀਆਂ ਸੜਕਾਂ ਵੀ ਤੁਸੀਂ ਵੇਖਿਆ ਬਾਜ਼ਾਰ ਦੇ ਵਿੱਚ ਬਣੀਆਂ ਨੇ, ਉਹਦੇ ਹਜੇ ਉਹ ਹਜੇ ਲੱਗਣੀਆਂ ਨੇ, ਪੀਲੀ ਲਾਈਨ ਲੱਗਣੀ ਆ, ਲੱਗ ਰਹੀ ਆ।
ਆਪਾਂ ਤੇ ਕੋਈ ਹੁਣ ਤੋੜਨ ਵਾਲੀ ਗੱਲ ਕੀਤੀ ਨਹੀਂ। ਇਨਫੈਕਟ ਪਿੱਛੇ ਇਹਨਾਂ ਨੇ ਇੱਕ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਲਾਗੇ ਹੀ ਇੱਕ ਉਹ ਬਣਿਆ ਨੀਂਹ ਪੱਥਰ, ਉਹਦੇ ਵਿੱਚ ਆ ਰਿਹਾ ਜੀ। ਹੁਣ ਸਰਕਾਰੀ ਨੀਂਹ ਪੱਥਰ ਆ, ਸਰਕਾਰੀ ਜਾਂ ਆਪਾਂ ਤੋਂ ਦੱਸੋ ਉੱਥੇ ਸਾਡੀ ਕੀ ਗਲਤੀ ਹੈ?
ਚਲੋ ਸਰ, ਜੇ ਲਾਈਨ ਲੱਗ ਜਾਂਦੀ ਆ ਤੇ ਤੁਸੀਂ
ਕਿਹਦੇ ਵਿੱਚ ਆ ਰਿਹਾ?
ਤੇ ਫਿਰ ਸਾਨੂੰ ਪਤਾ ਸਰ, ਆਪਾਂ ਤੇ ਆਲਰੇਡੀ ਲੋਕਾਂ ਦੀ ਸਹੂਲਤ ਲਈ ਆਪਣੇ ਕੋਲੋਂ ਫੁੱਟਪਾਥ ਬਣਾਇਆ ਪਿਆ ਸਰ ਆਪਣੇ ਸ਼ੋਰੂਮ ਸਾਹਮਣੇ, ਸਰਕਾਰੀ ਖਰਚੇ ਤੇ ਨਹੀਂ ਬਣਿਆ ਸਾਡਾ।
ਸਹਿਮਤ ਹੋ ਤੁਸੀਂ ਥੱਲੇ ਥੱਲੇ ਸਾਰੇ ਵਾਹਨ?
ਆਪਾਂ ਉਹ ਬਲੌਕ ਟਾਈਲਾਂ ਲਵਾ ਕੇ ਕਿ ਲੰਘਣ ਜੋਗਾ ਰਸਤਾ, ਜੇ ਬਾਰਿਸ਼ ਦਾ ਪਾਣੀ ਤੇ ਵਾਟਰ ਲੌਗਿੰਗ ਹੁੰਦੀ ਆ, ਹਰ ਤਰੀਕੇ ਦੀ ਦਿੱਕਤ ਹੁੰਦੀ ਹੈ, ਨਿਰਾ ਗਾਰ ਆਉਂਦਾ, ਪਤਾ ਨਹੀਂ ਕਿੱਥੋਂ ਦਾ ਗੰਦ ਮੰਦ ਸਾਰਾ, ਉਹਦੇ ਵਿੱਚੋਂ ਸਾਰਿਆਂ ਨੂੰ ਲੰਘਣਾ ਪੈਂਦਾ।
ਜੋ ਵਧੀਆ ਗੱਲ ਹੈ।
ਨਾਲ ਦੀ ਗਲੀ ਵਿੱਚ 3-3 ਫੁੱਟ ਪਾਣੀ ਭਰ ਜਾਂਦਾ, ਬੱਚੇ ਸਕੂਲ ਤੋਂ ਜਾਂਦੇ ਵੇਲੇ ਪਰੇਸ਼ਾਨ ਹੁੰਦੇ, ਮਾਪੇ ਆਪ ਆ ਕੇ ਲੈ ਕੇ ਜਾਂਦੇ ਨੇ ਕਿ ਕੁਝ ਹੋਰ ਹਾਦਸਾ ਨਾ ਹੋ ਜਾਏ।
ਉਹ ਸਰ ਕਮੇਟੀ ਘਰ ਦਾ ਇਸ਼ੂ ਹੋ ਗਿਆ ਨਾ ਉਹ।
ਪਰ ਸਰ ਉਹ ਸਾਰੇ ਉਹਨਾਂ ਉਸੇ ਪਾਣੀ ਦੇ ਵਿੱਚ ਫਿਰ ਥੋੜੀ ਮੋਟਰਸਾਈਕਲ ਸਕੂਟਰ ਲਾ ਪਾਵਾਂਗੇ ਨਾ, ਪਾਣੀ ਇਕੱਠਾ ਉੱਥੇ ਹੋ ਰਿਹਾ ਵਾ। ਉਸ ਚੀਜ਼ ਦੇ ਕਿੰਨੇ ਸਾਲਾਂ ਤੋਂ ਕਰੀਏ, ਕਿੰਨੀਆਂ ਉੱਥੇ ਲੱਗੀਆਂ ਨੇ ਆਪਣੀ ਕੰਪਲੇਂਟ ਇਹਨਾਂ ਦੀਆਂ, ਅਜੇ ਤੱਕ ਉਹਦਾ ਕੋਈ ਨਿਵਾਰਨ ਨਹੀਂ ਹੋਣ ਡਿਆ।
ਫਿਰ
ਜੇ ਆਪਾਂ ਹੁਣ ਆਪਣੇ ਲੈਵਲ ਤੇ ਕੁਝ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਸਾਨੂੰ ਇਧਰਲੇ ਪਾਸੋਂ ਪਰੇਸ਼ਾਨੀ ਆ ਜਾਂਦੀ।
ਸਰ ਕੋਈ ਮੀਟਿੰਗ ਕੀਤੀ ਜਾ
ਹੁਣ ਫਿਰ ਆਪਾਂ ਕਿੱਥੇ ਜਾਈਏ?
ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਨੀਵੇਂ ਥਾਂ ਪਾਣੀ ਖੜ ਜਾਂਦਾ ਤੇ ਜਿੱਥੋਂ ਸੜਕ ਉੱਚੀ ਹੈ ਫਿਰ ਅਸੀਂ ਉੱਥੇ ਪਾਰਕਿੰਗ ਕਰ ਦਿੰਦੇ ਆ।
ਮਜਬੂਰੀ ਹੋ ਜਾਂਦੀ ਸਰ।
ਇਹਨਾਂ ਦਾ ਆਪ ਹੀ ਕਹਿ ਰਹੇ ਨਾ ਵੀ ਮਜਬੂਰੀ ਹੋ ਜਾਂਦੀ ਹੈ। ਤੇ ਲੰਘਣਾ ਕਿਹਨੇ ਆ? ਤੁਹਾਂ ਤੇ ਪੈਸੇ ਵੱਟਣੇ ਆ, ਕਿਰਾਇਆ ਲੈਣਾ, ਤੇ ਬਾਕੀ ਲੋਕਾਂ ਨੇ ਕਿੱਥੋਂ ਦੀ ਲੰਘਣਾ?
ਟ੍ਰੈਫਿਕ ਪੁਲਿਸ
ਉਹ ਵੀ ਤਾਂ ਵੇਖੋ ਨਾ।
ਸਰ ਉੱਥੇ ਸਰ ਮੇਰੀ ਗੱਲ ਤੇ ਹੱਲ ਸਰ ਪ੍ਰਸ਼ਾਸਨ ਨੇ ਕਰਨਾ ਜੀ।
ਉਹਨਾਂ ਦਾ ਕੋਈ ਹੱਲ ਕੀਤਾ ਜਾਏਗਾ ਨਾ?
ਲਓ,
ਇਹ
ਆਪਾਂ ਹੁਣ
ਘਰ ਮੈਂ ਬਣਾਉਣ ਡਿਆ ਤੇ ਮੇਰੀ ਰਸੋਈ ਮੈਂ ਬਣਾ ਲਈ ਹੈ, ਬਾਥਰੂਮ ਬਣਾ ਲਿਆ, ਬੈੱਡਰੂਮ ਬਣਾ ਲਿਆ, ਠੀਕ ਹੈ, ਤੇ ਉਹਦਾ ਬਾਥਰੂਮ ਦਾ ਪਾਣੀ ਜਿਹੜਾ ਆ ਉਹ ਕੱਢਣ ਵਾਸਤੇ ਪ੍ਰਸ਼ਾਸਨ ਆਏਗਾ। ਉਹ ਵੀ ਤਾਂ ਮੈਨੂੰ ਪਤਾ ਹੋਣਾ ਚਾਹੀਦਾ ਵੀ ਕਿਤੇ ਜੇ ਮੈਂ 150 ਬੰਦਾ ਬੱਚਾ ਰੱਖਿਆ, 150 ਬੱਚਾ ਮੇਰੇ ਕੋਲ ਸਿੱਖਿਆ ਪ੍ਰਾਪਤ ਕਰ ਰਿਹਾ, ਤੇ ਉਹਨਾਂ ਦੇ ਵਹੀਕਲ ਖਿਲਾਰਨ ਵਾਸਤੇ ਜਿਹੜਾ ਆ ਉਹ ਕਿਹਨੇ ਆਪਣਾ ਉਹਦਾ ਅਰੇਂਜਮੈਂਟ ਕਿਹਨੇ ਕਰਨਾ?
ਸਰ ਮੈਂ ਮਿਊਨਿਸਪੈਲਿਟੀ ਦਾ ਟੈਕਸ ਭਰਦਾ ਪਿਆ। ਅੱਛਾ ਸਰ, ਉਦੋਂ ਮੈਂ ਜਵਾਬ ਦਿੰਦਾ ਜੀ।
ਮੇਨ ਸਰ ਪਾਰਕਿੰਗ ਦਾ ਵਾ, ਪਾਰਕਿੰਗ ਦਾ ਉਹਨਾਂ ਦੇ ਕਹਿਣ ਦਾ
ਪਾਰਕਿੰਗ ਸਾਨੂੰ ਬਣਾ ਕੇ ਦੇਣ ਸਰ, ਪ੍ਰੋਪਰਲੀ ਬਣਾ ਕੇ ਦੇਣ ਨਾ ਸਾਨੂੰ, ਠੀਕ ਹੈ ਜੀ।
ਮਤਲਬ ਹੈ ਵਾ ਕਿ ਜਦੋਂ ਬਿਲਡਿੰਗ ਤਿਆਰ ਹੁੰਦੀ ਉਦੋਂ ਪਾਰਕਿੰਗ।
ਆਪਾਂ ਟੈਕਸ ਦੇ ਰਹੇ ਸਾਰਾ ਮਿਊਨਿਸਪੈਲਿਟੀ ਦਾ, ਸੀਵਰੇਜ ਦਾ, ਉਹ ਕਿੱਥੇ ਜਾ ਰਿਹਾ? ਉਹਦਾ ਕੋਈ ਪੈਸਾ
ਹੁਣ ਸਰ ਕੀਤਾ ਜਾਏਗਾ ਕੋਈ ਹੱਲ ਪਾਰਕਿੰਗ ਦਾ?
ਮੈਨੂੰ ਨਹੀਂ ਪਤਾ ਜੀ। ਬਸ ਸਾਨੂੰ ਪ੍ਰਸ਼ਾਸਨ ਪਰੇਸ਼ਾਨ ਕਰਨ ਨੂੰ ਹੈਗਾ ਵਾ, ਉਹ ਫਿਰ ਦੁਬਾਰਾ ਆ ਗਿਆ ਪਰੇਸ਼ਾਨ ਕਰਨ ਵਾਸਤੇ, ਹੋਰ ਕੁਝ ਵੀ ਨਹੀਂ ਹੈ। ਬਦੋ ਬਦੀ ਬਸ ਲੋਕਾਂ ਨੇ ਸਕੂਟਰ ਮੋਟਰਸਾਈਕਲ ਬਾਉਂਡ ਕਰ ਲਏ।
ਹੁਣ ਏਡੀਸੀ ਜੇ ਕੋਈ ਕੱਲ ਨੂੰ ਲਾਈਨ ਵਗੈਰਾ ਲੱਗਦੀ ਹੈ ਉਹ ਤੋਂ ਥੱਲੇ।
ਤੇ ਫਿਰ ਆਪਾਂ ਅੱਗੇ ਕਿਹੜਾ ਆਪਾਂ ਸਰ, ਆਪਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਇਹੋ ਜਿਹੇ ਤਰੀਕੇ ਨਾਲ ਆਪਾਂ ਗੱਲ ਨਹੀਂ ਕਰਦੇ ਕੋਈ ਵੀ, ਜਿਸ ਤਰੀਕੇ ਨਾਲ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਦਾ ਪਿਆ।
ਸੋ ਬਿਲਕੁਲ ਜੀ, ਗੁਰਦਾਸਪੁਰ ਦੀ ਇਹ ਤਸਵੀਰ।
ਕੀ ਹੋਇਆ? ਚਲੋ ਬਿਲਕੁਲ, ਇਹ ਗੁਰਦਾਸਪੁਰ ਦੀਆਂ ਤਸਵੀਰਾਂ ਨੇ। ਪੁਲਿਸ ਲਾਈਨ ਰੋਡ ਤੇ ਆਪਾਂ ਖੜੇ ਆ, ਜਿੱਥੇ ਜਿਹੜੇ ਟ੍ਰੈਫਿਕ ਪੁਲਿਸ ਆ ਉਹਨਾਂ ਵੱਲੋਂ ਜਿਹੜੀ ਪਾਰਕਿੰਗ ਨੂੰ ਲੈ ਕੇ ਜਿਹੜੀ ਸਮੱਸਿਆ ਆ ਰਹੀ ਸੀ, ਜਿਸ ਤੋਂ ਬਾਅਦ ਖੁਦ ਆਏ ਨੇ ਟ੍ਰੈਫਿਕ ਇੰਚਾਰਜ, ਜਿਨ੍ਹਾਂ ਵੱਲੋਂ ਇੱਕ ਜਿਹੜਾ ਵਹੀਕਲ ਆ ਉਹ ਵੀ ਜਿਹੜਾ ਚੁੱਕਿਆ ਗਿਆ ਵਾ ਜਿਹੜਾ ਗਲਤ ਪਾਰਕਿੰਗ ਕਰਕੇ। ਬਾਕੀ ਏਡੀਸੀ ਗੁਰਦਾਸਪੁਰ ਜਿਹੜੇ ਨੇ ਉਹ ਵੀ ਕੱਲ ਗੁਰਦਾਸਪੁਰ ਵਿੱਚ ਪੂਰੇ ਉਹਨਾਂ ਨੇ ਰਾਊਂਡ ਕੀਤਾ ਸੀ, ਲੋਕਾਂ ਨੂੰ ਅਪੀਲ ਕੀਤੀ ਸੀ, ਨਾਲ ਇਹ ਵੀ ਗੱਲ ਕਹੀ ਸੀ ਕਿ ਇੱਕ ਲਾਈਨ ਜਿਹੜੀ ਹੈ ਯੈਲੋ ਲਾਈਨ ਪੂਰੇ ਹੀ ਸ਼ਹਿਰ ਵਿੱਚ ਲਾਈ ਜਾਏਗੀ, ਜਿਸ ਤੋਂ ਜਿਹੜਾ ਹੇਠਾਂ ਜਿਹੜੇ ਵਾਹਨ ਆ ਉਹ ਖਿਲਾਰੇ ਜਾਣ ਤਾਂ ਜੋ ਕੋਈ ਵੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਪੈਦਾ ਨਾ ਹੋਵੇ। ਸੋ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ। ਕੈਮਰਾ ਪਰਸਨ ਸੰਨੀ ਬਰਸੋਲਾ ਦੇ ਨਾਲ ਗੁਰਦਾਸਪੁਰ ਤੋਂ ਹਰੀਸ਼ ਦੀ ਵਿਸ਼ੇਸ਼।